ਇੱਕ ਵਾਰ ਫਿਰ ਪੁੱਤ ਕਪੁੱਤ ਹੋਇਆ, ਮਾਂ ਦਾ ਸੁਹਾਗ ਹੱਥੀਂ ਉਜਾੜ ਦਿੱਤਾ। ਭਾਵ ਕਿ ਪੁੱਤ ਨੇ ਆਪਣੇ ਹੀ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਇਹ ਦਿਲ ਕੰਬਾਊ ਵਾਰਦਾਤ ਵਾਪਰੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਜਿੱਥੋਂ ਦੇ ਪਿੰਡ ਪੱਤੋ ਦੇ ਵਿੱਚ ਇੱਕ ਪੁੱਤ ਦੇ ਵੱਲੋਂ ਕੈਂਚੀ ਦੇ ਨਾਲ ਆਪਣੇ ਪਿਤਾ ਦੇ ਉੱਪਰ ਵਾਰ ਕੀਤੇ ਗਏ, ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਜਨਮ ਦਿਨ ਮਨਾਉਣ ਨੂੰ ਲੈ ਕੇ ਪੁੱਤ ਦੇ ਵੱਲੋਂ ਆਪਣੇ ਪਿਓ ਤੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਸੀ। ਜਦੋਂ ਉਸਨੇ ਪੈਸੇ ਦੇਣ ਤੋਂ ਜਿਹੜਾ ਇਨਕਾਰ ਕੀਤਾ ਤਾਂ ਗੁੱਸੇ ਦੇ ਵਿੱਚ ਆਏ ਪੁੱਤ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਵਰਿੰਦਰਜੀਤ ਸਿੰਘ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੀ ਭਾਲ ਦੇ ਵਿੱਚ ਪੁਲਿਸ ਜੁਟੀ ਹੋਈ ਹੈ। ਸੋ ਇਸ ਸਬੰਧ ਦੇ ਵਿੱਚ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ASI Sukhwinder Singh ਨੇ ਦੱਸਿਆ ਹੈ ਕਿ ਪਿੰਡ ਪੱਤੋ ਦੇ ਵਿੱਚ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਸੀ। ਵਰਿੰਦਰਜੀਤ ਸਿੰਘ ਜੋ ਕਿ ਕਾਤਲ ਹੈ ਆਪਣੇ ਪਿਓ ਦਾ, ਉਸ ਦੇ ਵੱਲੋਂ ਜਨਮ ਦਿਨ ਮਨਾਉਣ ਦੇ ਲਈ ਪਿਤਾ ਤੋਂ 5000 ਰੁਪਏ ਦੀ ਮੰਗ ਕੀਤੀ ਗਈ ਸੀ, ਪਰ ਪਿਤਾ ਪਰਮਜੀਤ ਸਿੰਘ ਦੇ ਵੱਲੋਂ ਉਸ ਨੂੰ 1000 ਰੁਪਏ ਦੇ ਕੇ ਜਿਹੜਾ ਕਿ ਇਹ ਗੱਲ ਆਖ ਦਿੱਤੀ ਗਈ ਕਿ ਭਾਈ ਮੇਰੇ ਤੋਂ ਇੰਨੇ ਪੈਸੇ ਨੇ, ਤੂੰ 1000 ਰੁਪਏ ਦੇ ਵਿੱਚ ਆਪਣਾ ਜਨਮ ਦਿਨ ਮਨਾ ਲੈ। ਪਰ ਇਹ ਗੱਲ ਪੁੱਤ ਨੂੰ ਰਾਸ ਨਾ ਆਈ ਅਤੇ ਉਸ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਪਹਿਲਾਂ ਤਾਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਆਪਣੇ ਪਿਓ ਦੇ ਨਾਲ ਅਤੇ ਫਿਰ ਇੰਨਾ ਉਸ ਦਾ ਪਾਰਾ ਚੜ੍ਹ ਜਾਂਦਾ ਹੈ ਕਿ ਉਹ ਆਪਣਾ ਆਪਾ ਖੋ ਬੈਠਦਾ ਹੈ ਅਤੇ ਫਿਰ ਕੱਪੜੇ ਕੱਟਣ ਵਾਲੀ ਕੈਂਚੀ ਨੂੰ ਚੁੱਕਦਾ ਹੈ ਅਤੇ ਪਿਓ ਦੇ ਉੱਪਰ ਵਾਰ ਕਰਨੇ ਸ਼ੁਰੂ ਕਰ ਦਿੰਦਾ ਹੈ। ਇਹ ਜਿਹੜੀ ਕਿ ਰੂਹ ਕੰਬਾਊ ਵਾਰਦਾਤ ਨੂੰ ਉਸਨੇ ਆਪਣੀ ਮਾਂ ਦੇ ਅੱਖਾਂ ਸਾਹਮਣੇ ਹੀ ਅੰਜਾਮ ਦਿੱਤਾ, ਜਿਸ ਤੋਂ ਬਾਅਦ ਹੁਣ ਮੌਕੇ ਤੋਂ ਫਰਾਰ ਹੋਏ ਵਰਿੰਦਰਜੀਤ ਨੂੰ ਪੁਲਿਸ ਦੇ ਵੱਲੋਂ ਲੱਭਣ ਦੇ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ASI ਦਾ ਕਹਿਣਾ ਹੈ ਕਿ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਜਲਦ ਹੀ ਕਾਤਲ ਨੂੰ ਗ੍ਰਿਫਤਾਰ ਕਰਕੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਜਿਸ ਤਰ੍ਹਾਂ ਦੇ ਨਾਲ ਇਹ ਵਾਰਦਾਤ ਵਾਪਰੀ ਹੈ, ਇੱਕ ਵਾਰ ਫਿਰ ਰਿਸ਼ਤਿਆਂ ਦੇ ਘਾਣ ਨੂੰ ਦਰਸਾਉਂਦੀ ਹੈ ਅਤੇ ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇਸ ਵੇਲੇ ਦਹਿਸ਼ਤ ਦਾ ਮਾਹੌਲ ਹੈ।
ਬੀਤੀ ਰਾਤ 9 ਕੁ ਵਜੇ ਦੀ ਗੱਲ ਹੈ। ਮ੍ਰਿਤਕ ਪਰਮਜੀਤ ਸਿੰਘ ਦੇ ਬੇਟੇ ਵਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ। ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ 5000 ਰੁਪਏ ਦੇਵੇ, ਪਰ ਪਰਮਜੀਤ ਮ੍ਰਿਤਕ ਕਹਿੰਦਾ ਵੀ ਤੂੰ 1000 ਰੁਪਏ ਲੈ ਲੈ, ਇਹਦੇ ਨਾਲ ਜਨਮ ਦਿਨ ਮਨਾ ਲਾ। ਉਹ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ 'ਚ ਆਪਣੇ ਪਿਤਾ ਨਾਲ ਹੱਥੋਂ ਪਾਈ ਕਰਨ ਲੱਗ ਗਿਆ। ਇਹਨੇ ਰੌਲਾ ਸੁਣ ਕੇ ਗੁਆਂਢੀ ਕਮਲਜੀਤ ਸਿੰਘ ਆ ਗਿਆ, ਜਿੱਥੇ ਇਹਨੇ ਤੈਸ਼ 'ਚ ਆ ਕੇ ਵਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਉੱਤੇ ਕੱਪੜੇ ਕੱਟਣ ਵਾਲੀ ਕੈਂਚੀ ਦੇ ਵਾਰ ਕਰੇ, ਜਿਹਦੇ ਨਾਲ ਉਹਦੀ ਜ਼ਖਮੀ ਹੋ ਗਿਆ ਕਾਫੀ ਵਾਰਾਂ ਨਾਲ। ਉੱਥੇ ਸਿਵਲ ਹਸਪਤਾਲ ਕਰਮਜੀਤ ਸਿੰਘ ਨੂੰ ਲੈ ਕੇ ਆਏ, ਜਿੱਥੇ ਉਹਦੀ ਮ੍ਰਿਤਕ ਕਰਾਰ ਦਿੱਤਾ। ਮਾਮਲਾ ਦਰਜ ਕਰ ਲਿਆ ਰਣਜੀਤ ਕੌਰ ਦੇ ਬਿਆਨ ਤੇ। ਬਾਕੀ ਪੋਸਟਮਾਰਟਮ ਕਰਾ ਕੇ ਜੋ ਵੀ ਜੈਸੀ ਵੀ ਸੂਰਤ ਹੋਊਗੀ, ਦੋਸ਼ੀ ਨੂੰ ਫੜ ਕੇ ਕਾਰਵਾਈ ਅਮਲ 'ਚ ਲਿਆਂਦੀ ਜਾਊ।